Waheguru ji ਕਾ khalsa, waheguru ਜੀ ਕੀ ਫਤਿਹ।
ਰਾਗ ਬੈਰਾੜੀ ਮਹੱਲਾ ਪੰਜਵਾ ਘਰ ਪਹਿਲਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਘਰ ਪਹਿਲੇ ਸੁਰਤਾਲ ਵਿੱਚ ਬੈਰਾੜੀ ਰਾਗ ਦੇ ਅੰਦਰ ਵਸਤੂ ਨਿਰਦੇਸ਼ਕ ਮੰਗਲ ਕਰਦਿਆਂ ਸ਼ਬਦ ਉਚਾਰਨ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਅਦਵੈਤ ਰੂਪ ਪਰਮੇਸ਼ਰ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੰਤ ਜਨਾ ਮਿਲ ਹਰ ਜਸ ਗਾਇਓ। ਹੇ ਭਾਈ, ਜਿਨ੍ਹਾਂ ਪੁਰਖਾਂ ਨੇ ਸ੍ਰੇਸ਼ਟ ਜਨਾਂ ਦੀ, ਸੰਤ ਜਨਾਂ ਦੀ ਸੰਗਤ ਵਿੱਚ ਮਿਲ ਕੇ ਹਰ ਪਰਮੇਸ਼ਰ ਦੇ ਜਸ ਕੀਰਤਨ ਨੂੰ ਗਾਉਣਾ ਕੀਤਾ ਹੈ। ਕੋਟ ਜਨਮ ਕੇ ਦੁਖ ਗਵਾਇਓ ਰਹਾਉ। ਪਾਤਸ਼ਾਹ ਕਹਿੰਦੇ ਉਹਨਾਂ ਨੇ ਆਪਣੇ ਕਰੋੜਾਂ ਜਨਮਾਂ ਦੇ ਕਾਮ ਆਦਿਕਾਂ ਦੇ ਸਰੀਰਕ ਸਾਰੇ ਦੁੱਖ ਗਵਾ ਲਏ, ਭਾਵ ਖਤਮ ਕਰ ਲਏ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਜੋ ਚਾਹਤ ਸੋਈ ਮਨ ਪਾਇਓ। ਇੱਥੇ ਹੀ ਬਸ ਨਹੀਂ, ਪਾਤਸ਼ਾਹ ਕਹਿੰਦੇ ਜਿਹੜੇ ਸੰਗਤ ਵਿੱਚ, ਸਾਧ ਸੰਗਤ ਵਿੱਚ ਬੈਠ ਕੇ ਨਾਮ ਜਪਦੇ ਆ, ਉਹਨਾਂ ਨੇ ਪਰਮੇਸ਼ਰ ਦੇ ਪਿਆਰੇ ਧਰਮ, ਅਰਥ, ਕਾਮ, ਮੋਖ ਆਦਿ ਜੋ ਵੀ ਫਲ ਇੱਛੇ ਚਾਹੁੰਦੇ ਸੀ, ਉਹਨਾਂ ਫਲਾਂ ਨੂੰ ਪਾ ਲਿਆ ਹੈ। ਕਿਉਂਕਿ ਕਰ ਕਿਰਪਾ ਹਰ ਨਾਮ ਦਿਵਾਇਓ। ਉਹਨਾਂ ਉੱਤੇ ਪਰਮੇਸ਼ਰ ਨੇ ਆਪ ਹੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਸਤਿਗੁਰਾਂ ਪਾਸੋਂ ਆਪਣਾ ਅੰਮ੍ਰਿਤ ਰੂਪ ਹਰੀ ਨਾਮ ਦਿਵਾਇਆ ਹੈ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਪਾਤਸ਼ਾਹ ਫਰਮਾਉਂਦੇ ਹਨ ਕਿ ਉਹਨਾਂ ਨੂੰ ਸਰਦਾ ਸਰਬ ਸਾਰੇ ਸੁੱਖ ਤੇ ਵਡਾਈ ਵਡਿਆਈਆਂ ਪਰਮੇਸ਼ਰ ਦੇ ਨਾਮ ਜਪਣੇ ਕਰਕੇ ਹੀ ਮਿਲੀਆਂ ਹਨ। ਹਰ ਪਰਮੇਸ਼ਰ ਦੀ ਨਾਮ ਵਡਿਆਈ ਕਰਕੇ ਹੀ ਸਾਰੇ ਸੁੱਖ ਪ੍ਰਾਪਤ ਹੋਏ ਹਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹਨਾਂ ਨੇ ਇਹ ਨਾਮ ਸਿਮਰਨ ਵਾਲੀ ਮਤ ਬੁੱਧੀ ਗੁਰ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਕੀਤੀ ਹੈ। ਰਾਗ ਤਿਲੰਗ ਮਹੱਲਾ ਪਹਿਲਾ ਘਰ ਪਹਿਲਾ। ਤਿਲੰਗ ਰਾਗ ਅੰਦਰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਗ ਦੇ ਪਹਿਲੇ ਘਰ ਸੁਰਤਾਲ ਵਿੱਚ ਇਹ ਪਾਵਨ ਪਵਿੱਤਰ ਸ਼ਬਦ ਉਚਾਰਨ ਕਰਦੇ ਹੋਏ ਪਹਿਲਾਂ ਮਹਾਮੰਤਰ ਦਾ ਮੰਗਲ ਉਚਾਰਨ ਕਰਦੇ ਹਨ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤ ਕਹੀਏ ਨਾਸ਼ ਤੋਂ ਰਹਿਤ ਹੈ, ਨਾਮ ਕਹੀਏ ਪ੍ਰਸਿੱਧ, ਕਰਤਾ ਕਹੀਏ ਸਾਰੀ ਸ੍ਰਿਸ਼ਟੀ ਦਾ ਰਚੈਤਾ, ਪੁਰਖ ਸਭ ਥਾਈਂ ਪਰਿਪੂਰਨ ਹੈ, ਨਿਰਭਉ ਭੈ ਤੋਂ ਰਹਿਤ ਹੈ, ਉਸ ਨੂੰ ਕਿਸੇ ਦਾ ਡਰ ਨਹੀਂ, ਨਿਰਵੈਰ ਵੈਰ ਤੋਂ ਰਹਿਤ ਹੈ, ਉਸ ਦਾ ਕਿਸੇ ਨਾਲ ਵੈਰ ਵੀ ਨਹੀਂ, ਅਕਾਲ ਕਾਲ ਤੋਂ ਰਹਿਤ ਹੈ, ਮੂਰਤ ਹਸਤੀ ਅਜੂਨੀ ਜੂਨਾਂ ਤੋਂ ਰਹਿਤ ਹੈ, ਸੈਭੰ ਸੁਤੇ ਪ੍ਰਕਾਸ਼ ਸਰੂਪ, ਗੁਰ ਚੇਤਨ ਸਰੂਪ, ਪ੍ਰਸਾਦ ਆਨੰਦ ਸਰੂਪ ਹੈ। ਐਸੇ ਵਿਸ਼ੇਸ਼ਣਾਂ ਵਾਲਾ ਪਰਮੇਸ਼ਰ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸੋ ਇਸ ਪਾਵਨ ਸ਼ਬਦ ਦੀ ਉਥਾਨਕਾ ਇਸ ਤਰ੍ਹਾਂ ਹੈ ਕਿ ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਲ ਉਮਰ ਵਿੱਚ ਪਾਂਧੇ ਨੂੰ ਬ੍ਰਹਮ ਗਿਆਨ ਕਰਾ ਕੇ ਨਿਹਾਲ ਕੀਤਾ, ਤਾਂ ਪਾਂਧੇ ਨੇ ਪਿਤਾ ਕਲਿਆਣ ਚੰਦ ਜੀ ਨੂੰ ਇੰਜ ਕਿਹਾ, ਜੋ ਕਿ ਕਵੀ ਸੰਤੋਖ ਸਿੰਘ ਚੂੜਾਮਣ ਕਵੀ ਸ੍ਰੀ ਗੁਰੂ ਨਾਨਕ ਪ੍ਰਕਾਸ਼ ਪੂਰਬਾਰਧ ਦੇ ਅਧਿਆਏ ਸੱਤਵੇਂ ਵਿੱਚ ਇਉਂ ਫਰਮਾਉਂਦੇ ਆ, ਦੋਹਰਾ ਸੁਤ ਕੋ ਸੁਤ ਨਹਿ ਜਾਣਿਓ, ਹੈ ਕਿਹ ਕੋ ਅਵਤਾਰ, ਬਿਨਾ ਪੜ੍ਹੇ ਹੀ ਪੜ੍ਹ ਰਹਿਓ, ਸਭਨ ਪੜ੍ਹਾਵਨ ਹਾਰ। ਹੇ ਬਾਬਾ ਕਲਿਆਣ ਚੰਦ ਜੀ, ਤੁਹਾਡਾ ਸੁਪੁੱਤਰ ਤਾਂ ਬਿਨਾਂ ਪੜ੍ਹਾਇਆਂ ਹੀ ਪੜ੍ਹਿਆ ਹੋਇਆ ਹੈ ਅਤੇ ਸਾਰਿਆਂ ਨੂੰ ਪੜ੍ਹਾਉਣ ਵਾਲਾ ਹੈ। ਇਹ ਤਾਂ ਵਿੱਦਿਆ ਦਾ ਕਰਤਾ ਰੂਪ ਹੈ, ਫੇਰ ਮੈਂ ਇਸ ਨੂੰ ਕੀ ਪੜ੍ਹਾ ਸਕਦਾ ਹਾਂ? ਤੁਸੀਂ ਇਸ ਨੂੰ ਪੜ੍ਹਾਉਣ ਦੇ ਖਿਆਲ ਵਿੱਚ ਨਾ ਪਵੋ। ਇਸ ਪ੍ਰਕਾਰ ਬਾਬਾ ਕਲਿਆਣ ਚੰਦ ਜੀ ਸਤਿਗੁਰਾਂ ਨੂੰ ਨਾਲ ਲੈ ਕੇ ਘਰ ਵਾਪਸ ਆ ਗਏ। ਕੁਝ ਸਮੇਂ ਬਾਅਦ ਫਿਰ ਆਪਣੇ ਚਿੱਤ ਵਿੱਚ ਵਿਚਾਰ ਕੀਤਾ ਕਿ ਪੜ੍ਹਨ ਤੋਂ ਬਗੈਰ ਤਾਂ ਮੇਰੇ ਪੁੱਤਰ ਦੀ ਉਮਰ ਵਿਅਰਥ ਹੀ ਬੀਤ ਜਾਵੇਗੀ, ਕਿਉਂਕਿ ਦੁਨਿਆਵੀ ਮਾਇਆ ਦਾ ਪਰਦਾ ਪਾਇਆ ਸੀ। ਪੜ੍ਹਾਈ ਤੋਂ ਬਗੈਰ ਵੱਡਾ ਹੋ ਕੇ ਆਪਣੀ ਗੁਜ਼ਰਾਨ ਕਿਵੇਂ ਕਰੇਗਾ ਅਤੇ ਕੀ ਕੰਮ ਕਰਕੇ ਧਨ ਨੂੰ ਕਮਾਵੇਗਾ? ਫਿਰ ਜੋ ਆਪਣੀ ਪਟਵਾਰੀ ਕਾਰ ਦੀ ਰੀਤੀ ਹੈ, ਉਹ ਵੀ ਪੜ੍ਹਾਈ ਤੋਂ ਬਿਨਾਂ ਨਹੀਂ ਹੋ ਸਕਦੀ। ਇਸ ਨੂੰ ਹੁਣ ਹੀ ਪੜ੍ਹਾਉਣ ਦਾ ਸਮਾਂ ਹੈ, ਜਦੋਂ ਵੱਡਾ ਹੋ ਗਿਆ ਤਾਂ ਫਿਰ ਪੜ੍ਹਿਆ ਨਹੀਂ ਜਾਵੇਗਾ। ਇਸ ਪ੍ਰਕਾਰ ਵਿਚਾਰ ਕਰਕੇ ਬਾਬਾ ਕਲਿਆਣ ਚੰਦ ਜੀ ਸਤਿਗੁਰਾਂ ਨੂੰ ਫਾਰਸੀ ਪੜ੍ਹਾਉਣ ਵਾਲੇ ਇੱਕ ਨੂਰਦੀਨ ਕੁਤਬਦੀਨ ਮੁਲਾਣੇ ਪਾਸ ਲੈ ਗਏ, ਜਿੱਥੇ ਛੋਟੇ-ਛੋਟੇ ਬਾਲਕ ਫਾਰਸੀ ਇਲਮ ਪੜ੍ਹਦੇ ਸਨ। ਪਿਤਾ ਜੀ ਨੇ ਮੁਲਾਣੇ ਨੂੰ ਕਿਹਾ, ਮੈਂ ਆਪਣੇ ਪੁੱਤਰ ਨੂੰ ਪੜ੍ਹਾਉਣ ਲਈ ਤੁਹਾਡੇ ਪਾਸ ਆਇਆ ਹਾਂ, ਤੂੰ ਕੋਈ ਚੰਗਾ ਦਿਨ ਦੱਸ ਜਿਸ ਦਿਨ ਮੈਂ ਆਪਣੇ ਪੁੱਤਰ ਨੂੰ ਤੇਰੇ ਕੋਲ ਪੜ੍ਹਨ ਲਈ ਭੇਜਾਂ। ਤਦ ਮੌਲਵੀ ਨੇ ਕਿਹਾ ਕਿ ਕੱਲ੍ਹ ਦਾ ਦਿਨ ਬਹੁਤ ਚੰਗਾ ਹੈ, ਤੁਸੀਂ ਸਵੇਰੇ ਹੀ ਪੜ੍ਹਨ ਲਈ ਭੇਜ ਦੇਵੋ। ਤਦੋਂ ਪਿਤਾ ਜੀ ਸਤਿਗੁਰੂ ਜੀ ਨੂੰ ਵਾਪਸ ਲੈ ਆਏ ਤੇ ਸਵੇਰੇ ਫੇਰ ਤਿਆਰ ਕਰਕੇ ਮੌਲਵੀ ਜੀ ਕੋਲ ਲੈ ਗਏ ਅਤੇ ਕੁਝ ਕੁ ਮਠਿਆਈ ਤੇ ਇੱਕ ਰੁਪਈਆ ਮੌਲਵੀ ਨੂੰ ਦਿੱਤਾ, ਫਿਰ ਆਪ ਵਾਪਸ ਆ ਗਏ। ਤਦੋਂ ਮੌਲਵੀ ਨੇ ਬੜੇ ਪ੍ਰੇਮ ਨਾਲ ਸਤਿਗੁਰਾਂ ਨੂੰ ਫਾਰਸੀ ਦੇ ਅਲਫ ਆਦਿ ਅੱਖਰ ਲਿਖਣ ਲਈ ਕਿਹਾ। ਇੱਧਰ ਮੌਲਵੀ ਜੀ ਨੂੰ ਤਾਂ ਕਹਿਣ ਲਈ ਕੁਝ ਦੇਰ ਲੱਗੇ, ਪਰ ਸਤਿਗੁਰੂ ਜੀ ਇਸ ਦੇ ਕਹਿਣ ਤੋਂ ਪਹਿਲਾਂ ਹੀ ਸੁਣਾ ਦਿਆ ਕਰਨ।
ਮੌਲਵੀ ਬਹੁਤ ਹੈਰਾਨ ਹੋਇਆ ਤੇ ਸੋਚਿਆ ਕਿ ਇਹ ਕੋਈ ਮਨੁੱਖ ਦਾ ਤਾਂ ਕੰਮ ਨਹੀਂ ਹੈ, ਇਹ ਤਾਂ ਕੋਈ ਔਲੀਆ ਜਾਂ ਅਵਤਾਰ ਹੀ ਹੈ। ਲੋਕਾਂ ਨੂੰ ਪਤਾ ਲੱਗਣ ਤੋਂ ਬਹੁਤ ਸਾਰੇ ਲੋਕ ਸਤਿਗੁਰਾਂ ਨੂੰ ਫਾਰਸੀ ਪੜ੍ਹਦਿਆਂ ਹੋਇਆਂ ਨੂੰ ਆ ਕੇ ਦੇਖਦੇ ਅਤੇ ਖੁਸ਼ ਹੁੰਦੇ ਕਿ ਬਾਬਾ ਕਲਿਆਣ ਚੰਦ ਜੀ ਦਾ ਛੋਟਾ ਜਿਹਾ ਸੁਪੁੱਤਰ ਬਹੁਤ ਸੋਹਣੀ ਫਾਰਸੀ ਪੜ੍ਹਦਾ ਹੈ। ਇਸ ਪ੍ਰਕਾਰ ਸਤਿਗੁਰੂ ਜੀ ਕੁਝ ਸਮਾਂ ਪੜ੍ਹਦੇ ਰਹੇ, ਫਿਰ ਆਪਣੇ ਸੁਭਾਅ ਨੂੰ ਬਦਲ ਲਿਆ ਅਤੇ ਮਸਤ ਜਿਹੇ ਹੋ ਕੇ ਨਗਰ ਤੋਂ ਬਾਹਰ ਬ੍ਰਿਛ ਦੇ ਹੇਠਾਂ ਜਾ ਕੇ ਸਰੀਰ ਉੱਪਰ ਬਸਤਰ ਲੈ ਕੇ ਪਏ ਰਹਿੰਦੇ। ਜੇ ਕੋਈ ਮਨੁੱਖ ਆ ਕੇ ਗੱਲਬਾਤ ਕਰਦਾ ਤਾਂ ਵੀ ਚੁੱਪ ਹੀ ਰਹਿੰਦੇ। ਉਸ ਸਮੇਂ ਬਾਬਾ ਕਲਿਆਣ ਚੰਦ ਜੀ ਮੁਲਾਣੇ ਦੇ ਪਾਸ ਗਏ ਅਤੇ ਕਿਹਾ ਕਿ ਤੁਸੀਂ ਕਿਹੋ ਜਿਹੀ ਪੜ੍ਹਾਈ ਪੜ੍ਹਾ ਦਿੱਤੀ ਹੈ ਜੋ ਮੇਰਾ ਪੁੱਤਰ ਕਿਸੇ ਨਾਲ ਕੋਈ ਗੱਲਬਾਤ ਹੀ ਨਹੀਂ ਕਰਦਾ, ਮਸਤ ਹੋ ਕੇ ਲੰਮਾ ਪਿਆ ਰਹਿੰਦਾ। ਇਹ ਸੁਣ ਕੇ ਮੌਲਵੀ ਜੀ ਤੇ ਹੋਰ ਵੀ ਸਿਆਣੇ ਸਿਆਣੇ ਮਨੁੱਖ ਸਤਿਗੁਰਾਂ ਦੇ ਕੋਲ ਆਏ। ਮੌਲਵੀ ਜੀ ਨੇ ਅਰਜ਼ ਕੀਤੀ ਕਿ ਤੁਹਾਡੇ ਉੱਪਰ ਤਾਂ ਪਰਵਰਦਗਾਰ ਦੀ ਅਪਾਰ ਮਿਹਰ ਹੈ, ਤੁਹਾਡੀ ਬੁੱਧ ਬਹੁਤ ਉੱਜਲ ਹੈ, ਤੁਹਾਡੀ ਬੋਲੀ ਵੀ ਬਹੁਤ ਮਿੱਠੀ ਤੇ ਪਿਆਰ ਵਾਲੀ ਹੈ, ਤੁਹਾਡਾ ਬਹੁਤ ਚੰਗਾ ਸੁਭਾਅ ਹੈ ਅਤੇ ਸਾਰਿਆਂ ਨਾਲ ਪ੍ਰੇਮ ਕਰਦੇ ਹੋ। ਫਿਰ ਤੁਹਾਡੇ ਚੁੱਪ ਹੋਣ ਦਾ ਕੀ ਕਾਰਨ ਹੈ? ਤੁਹਾਡੇ ਪਿਤਾ ਨੇ ਵੀ ਤੁਹਾਡੇ ਵੱਲ ਦੇਖ ਕੇ ਘਰ-ਬਾਰ ਦੀ ਸਾਰੀ ਸੁੱਧ ਦੀ ਗਵਾਈ ਹੋਈ ਹੈ, ਭਾਵ ਸੋਝੀ ਗਵਾਈ ਆ। ਸਤਿਗੁਰੂ ਜੀ ਫੇਰ ਵੀ ਚੁੱਪ ਰਹੇ। ਮੁਲਾਣੇ ਨੇ ਫੇਰ ਕਿਹਾ, ਜਿਤਨੇ ਵੀ ਮਨੁੱਖ ਤੁਹਾਡੇ ਪਾਸ ਆਏ ਹਨ, ਉਹਨਾਂ ਦੇ ਮਨ ਵਿੱਚ ਤੁਹਾਡੇ ਬਚਨ ਸੁਣਨ ਦੀ ਇੱਛਾ ਹੈ। ਤੁਸੀਂ ਖੁਦਾ ਦੇ ਵਾਸਤੇ ਇੱਕ ਵਾਰੀ ਉੱਠ ਕੇ ਬਚਨ ਬੋਲੋ। ਇਸ ਪ੍ਰਕਾਰ ਜਦੋਂ ਮੌਲਵੀ ਜੀ ਨੇ ਖੁਦਾ ਦਾ ਵਾਸਤਾ ਪਾਇਆ ਤਾਂ ਸਤਿਗੁਰੂ ਜੀ ਉਸ ਵਕਤ ਉੱਠ ਕੇ ਬੈਠ ਗਏ। ਜੈਸਾ ਕਿ ਕਵੀ ਸੰਤੋਖ ਸਿੰਘ ਚੂੜਾਮਣ ਕਵੀ ਗੁਰ ਇਤਿਹਾਸ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੇ ਪੂਰਬਾਰਧ ਦੇ ਅਧਿਆਏ ਅੱਠਵੇਂ ਵਿੱਚ ਫਰਮਾਉਂਦੇ ਆ, ਅੜਿੱਲ ਮੁੱਲਾਂ ਕੇ ਸੁਨ ਬੈਨ ਦੀਨ ਅਤ ਜੋ ਭਇਓ, ਬਹੁਰੋ ਹੇਤ ਖੁਦਾਏ ਨਾਮ ਮੁਖ ਤੇ ਕਹਿਓ, ਦੋਨੋਂ ਚਸ਼ਮ ਕੁਸ਼ਾਦ ਨਿਸ਼ਤਤ ਹੈ ਸਾਮੂਹੇ, ਹੋ ਬੋਲੇ ਰਾਗ ਤਲੰਗ ਸ਼ਬਦ ਜੋ ਦੁਖ ਦਹੇ। ਫਿਰ ਮੁਲਾਣੇ ਨੇ ਕਿਹਾ ਕਿ ਖੁਦਾ ਵਾਸਤੇ ਕੁਝ ਸੁਣਾਓ। ਤਦ ਸਤਿਗੁਰੂ ਜੀ ਤਲੰਗ ਰਾਗ ਅੰਦਰ ਇਹ ਪਾਵਨ ਸ਼ਬਦ ਉਚਾਰਨ ਕਰਦੇ ਹੋਏ ਫਰਮਾਉਂਦੇ ਹਨ ਕਿ ਹੇ ਮੌਲਵੀ, ਪਹਿਲਾਂ ਉਸ ਖੁਦਾ ਅੱਗੇ ਇਸ ਪ੍ਰਕਾਰ ਬੇਨਤੀ ਕਰੋ। ਯਕ ਅਰਜ ਗੁਫਤਮ ਪੇਸ ਤੋ ਦਰ ਗੋਸ ਕੁਨ ਕਰਤਾਰ। ਹੇ ਕਰਤਾਰ, ਰਚਨਹਾਰ ਖੁਦਾ ਗੁਫਤ, ਮੈਂ ਤੋ ਤੁਹਾਡੇ ਪੇਸ ਅੱਗੇ ਯਕ ਹੁੰਦਾ ਇੱਕ ਅਰਜ ਬੇਨਤੀ ਗੁਫਤ ਕਹੀਏ ਕਹਿੰਦਾ ਹਾਂ, ਤੂੰ ਮੇਰੀ ਬੇਨਤੀ ਨੂੰ ਆਪਣੇ ਗੋਸ ਹੁੰਦਾ ਕੰਨਾਂ ਦੇ ਦਰ ਹੁੰਦਾ ਵਿੱਚ ਸੁਣਨਾ ਕੁਨ ਕਰ, ਭਾਵ ਧਿਆਨ ਨਾਲ ਸਰਵਣ ਕਰ। ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ।
ਹੇ ਹੱਕਾ ਹੱਕ ਸੱਚ ਸਰੂਪ, ਤੂੰ ਕਬੀਰ ਹੁੰਦਾ ਵੱਡਾ, ਕਰੀਮ ਕਿਰਪਾਲੂ ਹੈ, ਕਰੀਮ ਕਰਮ ਬਖਸ਼ੀ ਕਰਨ ਵਾਲਾ ਹੈ, ਬੇਐਬ ਦੋਸ਼ ਰਹਿਤ ਤੇ ਪਰਵਰਦਗਾਰ ਪਾਲਣਾ ਕਰਨ ਵਾਲਾ ਹੈ। ਮੈਨੂੰ ਆਪਣਾ ਨਾਮ ਦਾ ਦਾਨ ਦੇਣਾ ਕਰ। ਅਰਥਾਤ ਹੇ ਮੌਲਾਨਾ ਜੀ, ਇਉਂ ਅਧੀਨ ਹੋ ਕੇ ਉਸ ਖੁਦਾ ਕੋਲੋਂ ਨਾਮ ਮੰਗੀਏ ਕਿ ਆਪਣਾ ਨਾਮ ਸਿਮਰਨ ਦੇਵੋ, ਕਿਉਂਕਿ ਖੁਦਾ ਦੇ ਨਾਮ ਤੋਂ ਬਿਨਾਂ ਦਿਸਣ ਵਾਲਾ ਸਭ ਕੁਝ ਨਾਸ਼ਵਾਨ ਹੈ ਅਤੇ ਸਰੀਰ ਵੀ ਸਾਰੇ ਹੀ ਨਾਸ਼ ਹੋ ਜਾਣੇ। ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲਦਾਨੀ। ਹੇ ਮੌਲਾਨਾ ਜੀ, ਜੋ ਦੁਨੀਆ ਸੰਸਾਰ ਦਾ ਮੁਕਾਮੇ ਮੁਕਾਮ ਟਿਕਾਣਾ ਫਾਨੀ ਫਨਾਹ ਨਾਸ਼ ਰੂਪ ਹੈ, ਤੂੰ ਇਸ ਨੂੰ ਤਹਿਕੀਕ ਨਿਸ਼ਚੈ ਕਰਕੇ ਆਪਣੇ ਦਿਲ ਹਿਰਦੇ ਵਿੱਚ ਦਾਨੀ ਜਾਣਨਾ ਕਰ। ਮਮ ਸਰ ਮੂਏ ਅਜ਼ਰਾਈਲ ਗਿਰ ਫਤਿਹ, ਮਮ ਸਰ ਮੂਏ ਅਜ਼ਰਾਈਲ ਗਿਰਫਤ ਹੈ ਦਿਲ ਹੇਚ ਨ ਦਾਨੀ। ਰਹਾਉ। ਇਹ ਵੀ ਨਿਸ਼ਚੈ ਕਰਕੇ ਮਮ ਮੇਰੇ, ਸਰ ਸਿਰ ਦੇ, ਮੂਏ ਵਾਲ ਅਜ਼ਰਾਈਲ ਮੌਤ ਦੇ ਫਰਿਸ਼ਤੇ ਜਮਦੂਤ ਨੇ ਗਿਰਫਤ ਹੈ ਫੜੇ ਹੋਏ ਹਨ, ਪਰੰਤੂ ਅਸਾਂ ਨੇ ਦਿਲ ਹਿਰਦੇ ਵਿੱਚ ਹੇਚ ਕੁਝ ਵੀ ਨਹੀਂ ਦਾਨੀ ਜਾਣਨਾ ਕੀਤਾ, ਭਾਵ ਪਰਲੋਕ ਦਾ ਫਿਕਰ ਹੀ ਨਹੀਂ ਕੀਤਾ। ਰਹਾਉ ਬਿਸਰਾਮ ਦੇ ਕੇ ਅੱਗੇ ਕਿਰਪਾ ਕਰਦੇ ਆ। ਫਿਰ ਮੌਲਵੀ ਨੇ ਕਿਹਾ ਕਿ ਜੋ ਆਪ ਜੀ ਨੇ ਵਿਰਾਗ ਦੇ ਬਚਨ ਕੀਤੇ ਆ, ਇਹੋ ਜਿਹਾ ਵਿਰਾਗ ਸਾਨੂੰ ਬਜ਼ੁਰਗਾਂ ਨੂੰ ਧਾਰਨਾ ਚਾਹੀਦਾ। ਤੁਹਾਡੀ ਉਮਰ ਅਜੇ ਬਹੁਤ ਛੋਟੀ ਹੈ, ਵੇਖੋ ਤੁਹਾਡੇ ਮਾਤਾ ਪਿਤਾ ਬਹੁਤ ਚਿੰਤਾਤੁਰ ਹਨ, ਇਹਨਾਂ ਨੂੰ ਤੁਹਾਡਾ ਇਸ ਪ੍ਰਕਾਰ ਉਦਾਸ ਰਹਿਣਾ ਚੰਗਾ ਨਹੀਂ ਲੱਗਦਾ। ਇਹ ਸੁਣ ਕੇ ਸਤਿਗੁਰੂ ਜੀ ਨੇ ਕਿਹਾ, ਜਨ ਪਿਸਰ ਪਦਰ ਬਿਰਾਦਰਾਂ ਕਸ ਨੇਸ ਦਸਤੰਗੀਰ। ਹੇ ਮੌਲਾਨਾ ਜੀ, ਜਨ ਹੁੰਦਾ ਇਸਤਰੀ, ਪਿਸਰ ਪੁੱਤਰ, ਪਦਰ ਹੁੰਦਾ ਪਿਓ, ਬਿਰਾਦਰਾਂ ਭਾਈ ਆਦਿਕ ਸੰਬੰਧੀਆਂ ਵਿੱਚੋਂ ਕਸ ਕਿਸੇ ਨੇ ਵੀ ਅੰਤ ਸਮੇਂ ਕਾਲ ਤੋਂ ਛਡਾਉਣ ਵਾਸਤੇ ਦਸਤੰਗੀਰ, ਦਸਤੰਗ ਹੱਥ, ਨੇਸ ਨਹੀਂ ਗੀਰ ਪਕੜਨਾ, ਭਾਵ ਜਦੋਂ ਜੰਮ ਲੈਣ ਆਏ ਕਿਸੇ ਨੇ ਫੜ ਕੇ ਨਹੀਂ ਰੱਖ ਸਕਣਾ। ਆਖਰ ਬੇਅਫਤਮ ਕਸ ਨਦਾਰਦ ਚੂ ਸਵਦ ਤਕਬੀਰ। ਜਿਸ ਵੇਲੇ ਆਖਰ ਅਖੀਰ ਨੂੰ ਬੇਅਫਤਮ ਮੈਂ ਇਸ ਸਰੀਰ ਵੱਲੋਂ ਪਰਲੋਕ ਨੂੰ ਕੂਚ ਕਰਨ ਲਈ ਬੇਅਫਤ ਡਿੱਗ ਪਿਆ, ਰਸਤੇ ਚੂੰ ਹੁੰਦਾ ਜਦੋਂ ਤਕਬੀਰ ਮੁਰਦੇ ਲਈ ਪ੍ਰਾਰਥਨਾ ਸਵੱਧ ਹੋਵੇਗੀ, ਅੱਲਾਹੂ ਅਕਬਰ ਹੁਕਮ ਸੱਤ ਹੈ, ਰਾਮ ਨਾਮ ਸੱਤ ਹੈ ਇਤਿਆਦਿ ਦੀ ਧੁਨੀ ਹੋਵੇਗੀ, ਤਾਂ ਉਸ ਸਮੇਂ ਕੋਈ ਵੀ ਮਨੁੱਖ ਦਾਰਦ ਦਰਦੀ ਰੱਖਿਅਕ ਨਹੀਂ ਹੋਵੇਗਾ। ਜਿਵੇਂ ਕਾਜੀ ਬੱਕਰੇ ਨੂੰ ਕੋਹਣਾ ਕਰਦੇ ਆ, ਇਉਂ ਜਦੋਂ ਕਾਲ ਰੂਪੀ ਕਸਾਈ ਮੈਨੂੰ ਕੋਹਣ ਲੱਗੇਗਾ ਤਾਂ ਉਸ ਸਮੇਂ ਕੋਈ ਵੀ ਨਹੀਂ ਰੱਖ ਸਕਦਾ। ਇਹ ਬਚਨ ਸੁਣ ਕੇ ਮੌਲਵੀ ਨੇ ਕਿਹਾ ਕਿ ਛੋਟੀ ਜਿਹੀ ਉਮਰ ਵਿੱਚ ਆਪ ਜੀ ਦੀ ਬਹੁਤ ਵੱਡੀ ਦਾਨਾਈ ਹੈ, ਤੁਸੀਂ ਤਾਂ ਸੰਤ ਜਨਾਂ ਨੂੰ ਸੁੱਖ ਦੇਣ ਲਈ ਕੋਈ ਅਵਤਾਰ ਹੀ ਪ੍ਰਗਟ ਹੋਏ ਹੋ।
ਜਿਨ੍ਹਾਂ ਨੇ ਬਚਪਨ ਵਿੱਚ ਹੀ ਬੰਦਗੀ ਕਰਨੀ ਜਾਣ ਲਈ ਹੈ, ਬਦੀ ਦਾ ਖਿਆਲ ਹੀ ਚਿੱਤ ਵਿੱਚੋਂ ਭੁਲਾ ਦਿੱਤਾ ਹੈ ਤੇ ਪ੍ਰੀਤੀ ਦੀ ਰੀਤੀ ਨੂੰ ਹਿਰਦੇ ਅੰਦਰ ਵਸਾਇਆ ਹੋਇਆ, ਵਿਸ਼ਿਆਂ ਤੋਂ ਮਨ ਨੂੰ ਉਦਾਸ ਕਰ ਲਿਆ ਹੈ ਤੇ ਤੁਹਾਡੀ ਬਾਣੀ ਪਰਮੇਸ਼ਰ ਦੇ ਪ੍ਰੇਮ ਵਿੱਚ ਭਿੱਜੀ ਹੋਈ ਹੈ। ਇਉਂ ਸੁੱਖਾਂ ਦੇ ਘਰ ਸਤਿਗੁਰੂ ਜੀ ਉਸਤਤੀ ਦੇ ਬਚਨ ਸੁਣ ਕੇ ਬਹੁਤ ਨਿਮਰਤਾ ਦੇ ਸਹਿਤ ਹੋ ਕੇ ਸ਼ਬਦ ਦਾ ਤੀਸਰਾ ਪਦ ਉਚਾਰਨ ਕਰਦੇ ਆ। ਸਭ ਰੋਜ ਗਸਤਮ ਦਰ ਹਵਾ ਕਰਦੇਮ ਬਦੀ ਖਿਆਲ। ਹੇ ਮੌਲਾਨਾ ਜੀ, ਸਭ ਹੁੰਦਾ ਰਾਤ, ਰੋਜ਼ ਹੁੰਦਾ ਦਿਨ, ਗਸਤ ਮੰਗ ਮੈਂ ਹਵਾ ਇੱਛਾ ਵਾਸ਼ਨਾ ਦੇ ਦਰ ਵਿੱਚ ਹੀ ਗਸਤ ਫਿਰਦਾ ਰਹਿੰਦਾ ਹਾਂ ਅਤੇ ਕਰਦਮ ਕਰਦੇਮ ਮੈਂ ਬਦੀ ਮੰਦ ਕਰਮਾਂ ਦਾ ਹੀ ਖਿਆਲ ਧਿਆਨ ਕਰਦਾ ਹਾਂ। ਗਾਹੇ ਨ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਿਵਾਲ। ਕਰਦਮ ਮੈਂ ਗਾਹੇ ਕਦੇ ਵੀ ਨੇਕੀ ਭਲਾਈ ਵਾਲੀ ਕਾਰ ਨਹੀਂ ਕੀਤੀ। ਮਮ ਮੇਰਾ ਤਾਂ ਈ ਹੁੰਦਾ ਇਹੋ ਚਿਨੀ ਜਿਹਾ ਅਹਿਵਾਲ ਹਾਲ ਹੋ ਰਿਹਾ। ਇਹ ਬਚਨ ਸੁਣ ਕੇ ਮੌਲਾਣੇ ਨੇ ਬੇਨਤੀ ਕੀਤੀ ਕਿ ਮੇਰਾ ਇਸ ਦੁਨੀਆ ਤੋਂ ਕਿਵੇਂ ਤਰਨਾ ਹੋਵੇਗਾ? ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਤੁਸੀਂ ਵੀ ਹਉਮੈ ਛੱਡ ਕੇ ਨਿਮਰਤਾ ਧਾਰਨ ਕਰਕੇ ਉਸ ਪਰਵਰਦਗਾਰ ਵਾਹਿਗੁਰੂ ਖੁਦਾ ਅੱਗੇ ਇਸ ਪ੍ਰਕਾਰ ਬੇਨਤੀ ਕਰਿਆ ਕਰੋ। ਬਦਬਖਤ ਹਮ ਚੋ ਬਖੀਲ ਗਾਫਲ ਬੇਨਜ਼ਰ ਬੇਬਾਕ। ਹੇ ਖੁਦਾ, ਹਮ ਮੈਂ ਚੋ ਕਹੀਏ ਐਸੇ ਬਦਬਖਤ ਖੋਟੇ ਭਾਗਾਂ ਵਾਲਾ ਹਾਂ, ਬਖੀਲ ਕਹੀਏ ਕੰਜੂਸ ਲਾਲਚੀ ਈਰਖਾ ਕਰਨ ਵਾਲਾ ਹਾਂ, ਨਾਮ ਸਿਮਰਨ ਵੱਲੋਂ ਗਾਫਲ ਬੇਖਬਰ ਸੁਸਤ ਹਾਂ, ਪਰਮਾਦੀ ਹੋ ਕੇ ਗਾਫਲਤਾਈ ਵਿੱਚ ਜ਼ਿੰਦਗੀ ਬਤੀਤ ਕਰ ਰਿਹਾ ਹਾਂ, ਵਿਵੇਕ ਬੈਰਾਗ ਜਾਂ ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਤੋਂ ਹੀਣਾ ਹੋਣ ਕਾਰਨ ਬੇਨਜ਼ਰ ਅੰਨ੍ਹਾ ਹਾਂ, ਖੋਟੀ ਨਜ਼ਰ ਵਾਲਾ ਹਾਂ ਅਤੇ ਬੇਬਾਕ ਡਰ ਤੋਂ ਰਹਿਤ ਹਾਂ। ਭਾਵ ਜੋ ਮਾਤਾ ਦੇ ਗਰਭ ਵਿੱਚ ਸਵਾਸ ਸਵਾਸ ਨਾਮ ਸਿਮਰਨ ਦੇ ਇਕਰਾਰ ਵਾਅਦੇ ਕੀਤੇ ਸਨ, ਉਹ ਇਕਰਾਰ ਭੁਲਾ ਕੇ ਨਿੱਡਰ ਹੋਇਆ ਫਿਰਦਾ ਹਾਂ। ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਸਤਿਗੁਰੂ ਜੀ ਬਗੋਇਦ ਕਥਨ ਕਰਦੇ ਹਨ ਕਿਉਂਕਿ ਫਾਰਸੀ ਦੇ ਬਚਨ ਹਨ। ਬਗੋਇਦ ਪਾਤਸ਼ਾਹ ਕਹਿੰਦੇ, ਹੇ ਮੌਲਾਨਾ ਜੀ, ਇਉਂ ਬੇਨਤੀ ਕਰਕੇ ਹੇ ਖੁਦਾ, ਮੈਂ ਤੁਰਾ ਤੇਰਾ ਜਨ ਦਾਸ ਹਾਂ ਅਤੇ ਤੇਰੇ ਚਾਕਰਾਂ ਨੌਕਰਾਂ ਭਾਵ ਭਗਤ ਜਨਾਂ ਦੇ ਪਾ ਹੁੰਦਾ ਪੈਰੀਂ ਚਰਨਾਂ ਦੀ ਖਾਕ ਧੂੜੀ ਮੰਗਦਾ ਹਾਂ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਇਸ ਪ੍ਰਕਾਰ ਸਤਿਗੁਰਾਂ ਨੇ ਉਹ ਫਾਰਸੀ ਪੜ੍ਹਾਉਣ ਵਾਲੇ ਮੌਲਵੀ ਨੂੰ ਇਲਾਹੀ ਬਚਨ ਉਪਦੇਸ਼ ਦੇ ਕਰਕੇ ਨਿਹਾਲ ਕੀਤਾ। ਵਾਹਿਗੁਰੂ ਵਾਹਿਗੁਰੂ Waheguru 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 ji ਕਾ khalsa, waheguru ji ਕੀ ਫਤਿਹ।